ਬਾਹਰ ਜਾਣਾ ਕਿਉਂ ਹੈ ਜ਼ਰੂਰੀ? ਤਾਂ ਲਓ ਫਿਰ ਸੁਣੋ। 90% ਲੋਕ ਜੋ ਕਿ ਆਪਣੇ ਕੰਫਰਟ ਜ਼ੋਨ ਤੋਂ ਬਾਹਰ ਹੀ ਨਹੀਂ ਆਉਣਾ ਚਾਹੁੰਦੇ, ਤੇ ਬਾਹਰ ਦੀਆਂ ਕੰਪਨੀਆਂ ਇਸ ਤਰੀਕੇ ਨਾਲ ਡਿਜ਼ਾਈਨ ਹੁੰਦੀਆਂ ਨੇ ਕਿ ਉਹ ਤੁਹਾਨੂੰ ਤੁਹਾਡੇ ਕੰਫਰਟ ਜ਼ੋਨ ਚੋਂ ਬਾਹਰ ਕੱਢ ਦਿੰਦੀਆਂ ਨੇ। ਕਿਉਂਕਿ ਬਾਹਰ ਜਾ ਕੇ ਨਾ ਇਹ ਪਤਾ ਲੱਗ ਜਾਂਦਾ ਕਿ ਜੇ ਸਵੇਰੇ 4 ਵਜੇ ਉੱਠ ਕੇ ਸ਼ਿਫਟ ਤੇ ਅਸੀਂ ਨਾ ਗਏ ਤੇ ਕੱਲ੍ਹ ਨੂੰ ਤੇਰਾ ਪਾਣੀ ਬੰਦ ਹੋ ਜਾਣਾ ਤੇ ਪੂਰੇ ਮਹੀਨੇ ਦਾ ਰੈਂਟ ਕਿੱਦਾਂ ਇਕੱਠਾ ਹੋਊ। ਤੇ ਇਹੀ ਡੰਡਾ ਆ ਜਿਹੜਾ ਤੁਹਾਡੇ ਤੋਂ ਕੰਮ ਕਰਵਾਉਂਦਾ। ਤੇ ਇਹੀ ਅਸਲੀ ਗੇਮ ਹੈ ਬਾਹਰਲੇ ਦੇਸ਼ਾਂ ਦੀ। ਤੇ ਤੁਹਾਨੂੰ ਪੈਸੇ ਦੀ ਅਸਲੀ ਕਦਰ ਪਤਾ ਚੱਲ ਜਾਂਦੀ ਹੈ। ਤੇ ਉੱਥੇ ਜਾ ਕੇ ਤੁਹਾਨੂੰ ਪਤਾ ਚੱਲ ਜਾਂਦਾ ਕਿ ਪੈਸਾ ਕਮਾਉਣਾ ਕਿੱਦਾਂ ਆ, ਪੈਸੇ ਨੂੰ ਸੇਵ ਕਿੱਦਾਂ ਕਰਨਾ ਆ, ਬਜਟ ਕਿੱਦਾਂ ਬਣਾਉਣਾ ਆ, ਟਾਈਮ ਦੀ ਤੁਹਾਨੂੰ ਕਦਰ ਪਤਾ ਚੱਲ ਜਾਂਦੀ ਹੈ ਕਿ ਟੈਕਸ ਕਿੱਦਾਂ ਪੇ ਕਰਨੇ ਨੇ ਤੇ ਪੈਸਾ ਸਾਂਭਣਾ ਕਿੱਦਾਂ ਆ। ਤੇ ਜੇ ਤੁਹਾਡੇ ਨਾਲ ਤੁਹਾਡਾ ਪਰਿਵਾਰ ਉੱਥੇ ਹੈਗਾ ਆ ਤਾਂ ਸਾਰੇ ਜੀ ਮਿਲ ਕੇ ਬਰਾਬਰ ਕੰਮ ਕਰਦੇ ਨੇ। ਤੇ ਆਪਣੇ ਇੰਡੀਆ ਵਿੱਚ ਤੁਹਾਨੂੰ ਪਤਾ ਹੈ 8-9 ਵਜੇ ਤਾਂ ਆਪਾਂ ਉੱਠਣਾ ਹੈ। ਵੈਸੇ ਮੈਂ ਜਲਦੀ ਕਹਿ ਤਾ, ਕੁਝ ਬੱਚੇ ਤਾਂ 11-12 ਵਜੇ ਉੱਠਦੇ ਨੇ ਤੇ ਨਾਲ ਹੀ ਰੋਟੀ ਬੈੱਡ ਤੇ ਆ ਜਾਂਦੀ ਹੈ ਤੇ ਰੋਟੀ ਖਾ ਕੇ ਭਾਂਡੇ ਆਪਾਂ ਬੈੱਡ ਤੇ ਹੀ ਰੱਖ ਦੇਣੇ, ਕਿਉਂਕਿ ਪਤਾ ਹੈ ਜਾਂ ਤਾਂ ਮੰਮੀ ਭਾਂਡੇ ਚੱਕ ਕੇ ਲੈ ਜੂਗੀ ਜਾਂ ਭੈਣ ਚੱਕ ਕੇ ਲੈ ਜੂਗੀ, ਜੇ ਤੁਸੀਂ ਵਿਆਹੇ ਹੋ ਤਾਂ ਤੁਹਾਡੀ ਜਨਾਨੀ ਚੱਕ ਕੇ ਲੈ ਜੂਗੀ। ਤੇ ਜਿੰਨੇ ਵਜੇ ਇੰਡੀਆ ਜਵਾਕ ਉੱਠਦੇ ਨੇ ਨਾ, ਇੰਨੇ ਨੂੰ ਤਾਂ ਬਾਹਰਲੇ ਟਿਮ ਤੋਂ ਕੌਫੀ ਚੱਕ ਕੇ ਨਾ ਅੱਧੀ ਦਿਹਾੜੀ ਲਾ ਵੀ ਲੈਂਦੇ ਨੇ ਤੇ ਕੰਮ ਕਰਦੇ ਕਰਦੇ ਉਹ ਕਿੱਥੇ ਤੋਂ ਕਿੱਥੇ ਪਹੁੰਚ ਜਾਂਦੇ ਨੇ। ਤੇ ਸਾਡੇ ਜਵਾਕ ਇੰਨੇ 'ਚ ਬੈੱਡ 'ਚੋਂ ਉੱਤਰ ਕੇ ਨਾ ਬਾਥਰੂਮ 'ਚ ਵੀ ਮਸਾਂ ਪਹੁੰਚਦੇ ਨੇ। ਬਸ ਇਹੀ ਫਰਕ ਹੈ ਕਿ ਜਿਹੜਾ ਤੁਹਾਨੂੰ ਇੰਡੀਪੈਂਡੈਂਟ ਬਣਾਉਂਦਾ। ਤੇ ਜਿਹੜਾ ਇਨਸਾਨ ਇਸ ਗੱਲ ਨੂੰ ਟਾਈਮ ਤੇ ਸਮਝ ਲਵੇ ਤੇ ਫੇਰ ਉਹ ਜ਼ਿੰਦਗੀ 'ਚ ਮਾਰ ਨਹੀਂ ਖਾਂਦਾ। ਜ਼ਰੂਰੀ ਨਹੀਂ ਕਿ ਇਹ ਸਭ ਕੁਝ ਸਮਝਣ ਵਾਸਤੇ ਤੁਹਾਨੂੰ ਅਬਰੋਡ ਵਿੱਚ ਹੀ ਜਾਣਾ ਪਵੇ, ਇਹ ਤੁਸੀਂ ਇੰਡੀਆ ਵਿੱਚ ਰਹਿ ਕੇ ਵੀ ਕਰ ਸਕਦੇ ਹੋ। ਤੁਸੀਂ ਇੰਡੀਆ ਦੇ ਵਿੱਚ ਜਿੱਥੇ ਵੀ ਤੁਸੀਂ ਰਹਿ ਰਹੇ ਹੋ, ਤੁਸੀਂ ਦੂਸਰੇ ਸ਼ਹਿਰ 'ਚ ਚਲੇ ਜਾਓ, ਉੱਥੇ ਜਾ ਕੇ ਤੁਸੀਂ ਇਹ ਸਭ ਚੀਜ਼ਾਂ ਆਪਣੀਆਂ ਜਿਹੜੀਆਂ ਹੈਗੀਆਂ ਐਕਸਪੀਰੀਅੰਸ ਕਰ ਸਕਦੇ ਹੈਗੇ ਹੋ। ਪਰ ਜੇ ਘਰੋਂ ਨਿਕਲੋਗੇ ਤੇ ਤਾਂ ਹੀ ਤੁਹਾਨੂੰ ਪਤਾ ਚੱਲੂਗਾ ਕਿ ਦੁਨੀਆ ਕਿੱਥੇ ਵੱਸਦੀ ਹੈ, ਕੀ ਕੁਝ ਕਰ ਰਹੀ ਹੈਗੀ ਹੈ, ਤੇ ਤਾਂ ਹੀ ਤੁਸੀਂ ਤਰੱਕੀ ਕਰੋਗੇ। ਤਾਂ ਹੀ ਤਾਂ ਕਹਿੰਦੇ ਨੇ ਕਿ ਫਲਾਂ ਦਾ ਮੁੰਡਾ ਬਾਹਰ ਚਲਾ ਗਿਆ, ਉਹਨੇ ਬੜੀ ਤਰੱਕੀ ਕਰ ਲਈ, ਫਲਾਂ ਦੀ ਕੁੜੀ ਬਾਹਰ ਚਲੀ ਗਈ, ਉਹਨੇ ਬੜੀ ਤਰੱਕੀ ਕਰ ਲਈ। ਤਰੱਕੀ ਬਾਹਰ ਜਾ ਕੇ ਨਹੀਂ ਹੋਈ, ਤਰੱਕੀ ਆਦਤਾਂ ਨੂੰ ਚੇਂਜ ਕਰਨ ਦੇ ਨਾਲ ਹੋਈ ਹੈ।
Oh yeah.
ਆਪ ਦਾ ਕੰਫਰਟ ਜ਼ੋਨ ਛੱਡ ਕੇ ਕੀਤੀ ਹੈ। ਤੇ ਜੇ ਇਹ ਆਪਾਂ ਕੰਫਰਟ ਜ਼ੋਨ ਪੰਜਾਬ 'ਚ ਰਹਿ ਕੇ ਛੱਡ ਦਈਏ ਤਾਂ ਇਹੀ ਤਰੱਕੀ ਨਾ ਆਪਾਂ ਆਪਦੇ ਘਰ 'ਚ ਬੈਠ ਕੇ ਵੀ ਕਰ ਸਕਦੇ ਹਾਂ। ਪਰ ਘਰ ਰਹਿ ਕੇ ਇਹ ਆਦਤਾਂ ਚੇਂਜ ਨਹੀਂ ਹੁੰਦੀਆਂ, ਜਾਂ ਕਹਿ ਲਓ ਹੋ ਨਹੀਂ ਸਕਦੀਆਂ, ਜਾਂ ਕਹਿ ਲਓ ਆਪਾਂ ਕਰਨਾ ਨਹੀਂ ਚਾਹੁੰਦੇ। ਸੋ ਇਸ ਦੇ ਲਈ ਘਰੋਂ ਬਾਹਰ ਜਾਣਾ ਹੀ ਪਏਗਾ।
ਤੁਸੀਂ ਸਾਰੇ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਮੇਰੀ ਸੋਚ ਸਹੀ ਹੈ ਕਿ ਗਲਤ ਹੈ। Thank you so much.